ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ ਹੈਗਾ, ਸਾਢੇ ਛੇ ਪੌਣੇ ਸੱਤ ਦਾ ਟਾਈਮ ਹੈਗਾ। ਅੱਜ ਹੈਗਾ ਜੀ ਦੁਸਹਿਰਾ। ਦੁਸਹਿਰੇ ਦੀਆਂ ਸਾਰੇ ਵੀਰਾਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਤਿਉਹਾਰ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਦੁਸਹਿਰੇ ਦੀਆਂ, ਤੇ ਚਾਈਂ ਚਾਈਂ ਮਨਾਉਣ ਸਾਰੇ, ਹਨਾ। ਇੱਧਰ ਨਾ ਉਹ ਤਾਂ ਸਬਜ਼ੀ ਸਬਜ਼ੀ ਪਈ ਹੈ ਥੋੜ੍ਹੀ ਜਿਹੀ, ਉਹ ਮੂੰਗੀ ਆ, ਹੁਣ ਭਰਿੰਡੀਆਂ ਤੇ ਹੈਗੀਆਂ ਥੋੜ੍ਹੀਆਂ ਜਿਹੀਆਂ, ਉਹ ਬਣਾਉਣੇ ਆਂਗੇ। ਤੇ ਅੱਜ ਆਪਾਂ ਜਾਵਾਂਗੇ ਜੀ ਗੁਰਦੁਆਰਾ ਸਾਹਿਬ। ਤੇ ਆਪਾਂ ਦੁਸਹਿਰਾ ਨਹੀਂ ਮਨਾਇਆ, ਮਿੱਠਾ ਕੁਛ ਨਹੀਂ ਕੀਤਾ, ਖੀਰ ਵਗੈਰਾ ਪ੍ਰਸਾਦ ਵਗੈਰਾ, ਕਿਉਂਕਿ ਤੁਹਾਨੂੰ ਪਤਾ ਹੀ ਆਪਣੇ ਘਰਾਂ 'ਚ ਡੈਥ ਹੋ ਗਈ ਸੀਗੀ, ਥੋੜ੍ਹੇ ਜਿਹੇ ਦਿਨ ਹੀ ਹੋਏ ਨੇ ਹਜੇ। ਦੁਸਹਿਰਾ ਤਾਂ ਅਗਲੇ ਸਾਲ ਵੀ ਆਜੂ। ਤੇ ਜਿਹੜਾ ਇੱਕ ਵਾਰੀ ਜੱਗ ਤੋਂ ਚਲਿਆ ਗਿਆ ਹਨਾ, ਉਹਨੇ ਕਦੇ ਵਾਪਸ ਨਹੀਂ ਆਉਣਾ ਗਾ। ਜੇ ਆਪਾਂ ਇੱਕ ਤਿਉਹਾਰ ਦੋ ਤਿਉਹਾਰ ਨਾ ਮਨਾਵਾਂਗੇ, ਆਪਾਂ ਨੂੰ ਕੋਈ ਘਾਟਾ ਨਹੀਂ ਪੈਂਦਾ ਹਨਾ, ਤੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਹਨਾ। ਤੇ ਆਪਾਂ ਜਾਵਾਂਗੇ, ਮੱਥਾ ਟੇਕ ਆਵਾਂਗੇ। ਆਪਾਂ ਨਾ ਖੀਰ ਨਾ ਪ੍ਰਸਾਦ ਕੁਛ ਨਹੀਂ ਬਣਾਇਆ ਹੈਗਾ। ਤੇ ਆਪਾਂ ਜਾ ਜਾ ਕੇ ਤਾਂ ਜ਼ਰੂਰ ਆਵਾਂਗੇ ਗੁਰਦੁਆਰਾ ਸਾਹਿਬ, ਮੱਥਾ ਟੇਕ ਆਵਾਂਗੇ ਹਨਾ, ਕਿਉਂਕਿ ਦੋਜ ਚੜ੍ਹਾ ਆਵਾਂਗੇ। ਆਪਣੀ ਮੱਝ ਸੂਈ ਹੈ, ਇੰਨੀ ਬਿਮਾਰ ਹੋ ਗਈ ਸੀਗੀ, ਤੇ ਵੀ ਉੱਥੇ ਸਾਡਾ ਦੋਜ ਚੜ੍ਹਦਾ ਗਾ, ਵੀ ਦੋਜ ਚੜ੍ਹਾ ਆਵਾਂਗੇ ਦਸਵੀਂ ਤੇ। ਊਂ ਸਾਨੂੰ ਦੁਸਹਿਰੇ ਨੂੰ ਦੀਵਾਲੀ ਨੂੰ ਜਾਣਾ ਹੀ ਪੈਂਦਾ ਉੱਥੇ ਗੁਰਦੁਆਰਾ ਸਾਹਿਬ, ਤੇ ਅਸੀਂ ਜਾ ਕੇ ਜ਼ਰੂਰ ਆਵਾਂਗੇ ਜੀ। ਤੇ ਦੋਜ ਚੜ੍ਹਾ ਆਵਾਂਗੇ ਮੱਝ ਦਾ ਹਨਾ, ਜੋ ਵੀ ਸਰਦਾ ਸਮਾਨ ਆ ਗੁਰਦੁਆਰਾ ਸਾਹਿਬ ਉਹ ਪਾਇਆ ਜਾਊਗਾ। ਤੇ ਨਹੀਂ ਤਾਂ ਅਸੀਂ ਅਗਲੀ ਦਸਵੀਂ ਤੇ ਵੀ ਵਗ ਜਾਂਦੇ, ਕਿਉਂਕਿ ਸਾਡੀ ਮੱਝ ਮਸਾਂ ਠੀਕ ਹੋਈ ਹੈਗੀ, ਤੇ ਸਰਦਾਰ ਜੀ ਕਹਿੰਦੇ ਆਪਾਂ ਜਾ ਕੇ ਆਵਾਂਗੇ ਹਨਾ। ਸੁੱਖ ਨਾਲ ਆਪਾਂ ਨੂੰ ਅਗਲੇ ਅੱਗੇ ਵਾਧੇ ਵਾਸਤੇ ਹਨਾ ਅਰਦਾਸ ਕਰਨੀ ਜ਼ਰੂਰੀ ਹੈਗੀ, ਜੋ ਵੀ ਆਪਾਂ ਜਿੱਥੇ ਵੀ ਜਾਂਦੇ ਆਂਗੇ। ਤੇ ਫੇਰ ਆਉਂਦੀ ਦਸਵੀਂ ਨੂੰ ਸੁੱਖ ਨਾਲ ਦੂਜੀ ਦਾ ਦੋਜ ਚੜ੍ਹਾ ਆਵਾਂਗੇ। ਵਾਹਿਗੁਰੂ ਸੁੱਖ ਸਾਂਦੀ ਰੱਖੇ ਉਹਨੂੰ ਢਿੱਲ ਮੱਠ ਤੋਂ ਹਨਾ। ਡਰ ਲੱਗਦਾ ਹੁਣ ਤਾਂ ਬਹੁਤ ਸਾਰੀਆਂ ਮੱਝਾਂ ਹਨਾ ਜਿੰਨੀਆਂ ਵੀ ਸੂੰਦੀਆਂ ਨੇ, ਸੌ ਚੋਂ ਨੱਬੇ ਪਰਸੈਂਟ ਡਾਕਟਰ ਨੇ ਡਾਕਟਰ ਕਹਿੰਦਾ ਵੀ ਇਹ ਬਿਮਾਰੀ ਹੋ ਰਹੀ ਹੈ ਮੱਝਾਂ ਨੂੰ। ਸਭ ਦੇ ਮੱਝਾਂ ਨੂੰ ਸੁੱਖ ਸ਼ਾਂਤੀ ਰਹੇ ਹਨਾ। ਤੇ ਦੁਸਹਿਰੇ ਦੀ ਅੱਜ ਹੈਗੀ ਛੁੱਟੀ, ਤੇ ਸੁਖਮਨ ਹੋਰੀ ਝਾੜੂ ਲਾ ਦੇਣਗੀਆਂ, ਕੁਛ ਬੀਬੀ ਲਾ ਦੂਗੀ, ਰਲ ਮਿਲ ਕੇ ਕੰਮ ਕਰਕੇ ਮੱਥਾ ਟੇਕ ਆਵਾਂਗੇ। ਬੀਬੀ ਲਾਈ ਜਾਂਦੀ, ਸੁਖਮਨ ਲਾਈ ਜਾਂਦੀ, ਗੁਰਮਨ ਉੱਪਰ ਲਾਇਆ ਹੀ ਪੋਚੇ ਲਾ ਦੇਣਗੇ ਮੱਝਾਂ, ਸਰਦਾਰ ਜੀ ਨਮਾ ਦੇਣਗੇ। ਮੈਂ ਸਬਜ਼ੀ ਬਣਾ ਕੇ ਅੱਜ ਥੋੜ੍ਹੀ ਜਿਹੀ ਲੇਟੀ ਰਿੰਨ ਕੇ ਦੇਖਦੇ ਹਾਂ, ਕੱਚੀ ਲੇਟੀ ਨਾਲ ਮੈਂ ਫੇਰ ਨਾ ਮੱਝ ਬਿਮਾਰ ਹੋ ਜੇ। ਮੈਂ ਇੱਥੇ ਲੇਟੀ ਧਰ ਲੂ ਸਬਜ਼ੀ ਤੋਂ ਬਾਅਦ, ਨੇ ਭਾਂਡਾ ਠੀਕਰ ਮਾਂਜ ਲੂੰਗੀ ਹਨਾ। ਤੇ ਰਲ ਮਿਲ ਕੇ ਕੰਮ ਕਰਕੇ ਫਟਾਫਟ ਫਟਾਫਟ ਜਾਈਏ। ਸਰਦਾਰ ਜੀ ਇਧਰ ਦੁੱਧ ਪਾ ਕੇ ਆਏ ਨੇ।
ਉੱਚੀ ਵਾਲੀ।
ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਫੇਰ।
ਆ ਭੁੱਖੀ ਬੈਠੀ ਆ ਵਿੱਚ ਤੜਕੀ।
ਕਿਉਂ?
ਮੈਨੂੰ ਭੁੱਖ ਲੱਗੀ ਪਈ ਹੈ।
ਭੁੱਖ ਲੱਗੀ ਪਈ? ਬਸ ਸਬਜ਼ੀ ਬਣਦੀ ਆ, ਆਪਾਂ ਰੋਟੀ ਬਣਾਉਣੇ ਆਂਗੇ।
ਭੁੱਖ ਲੱਗੀ ਆ ਗੁਰਮਨ?
ਸੇਬ ਪਏ ਨੇ, ਕੇਲੇ ਪਏ ਨੇ, ਉਹ ਖਾ ਲਓ।
ਖਾ ਹਟੀ ਤੜਕੀ।
ਕਾਟ ਨਾ, ਤੜਕੀ ਤਾਂ ਕਾਹਨੂੰ ਲੱਗੀ ਸੀ, ਲੱਗੀ ਪਈ ਤੇ ਤੁਹਾਨੂੰ?
ਤੜਕੀ ਲੱਗੀ ਪਈ ਸੀ। ਖਾ ਹਟੀ।
ਹਾਂ, ਖਾ ਹਟੀ,
ਖਾ ਹਟੀ।
ਅੰਦਰ ਹੀ ਰੱਖ ਦੇ।
ਖਾ ਕਿੱਥੋਂ ਹਟੀ ਤੜਕੀ?
ਖਾ ਲੈ ਲੈ, ਤੈਨੂੰ ਤਾਂ ਯਕੀਨ ਨਹੀਂ ਆਉਂਦਾ ਇੱਕ।
ਨਾ, ਮੈਨੂੰ ਯਕੀਨ ਨਹੀਂ ਆਉਂਦਾ ਜਿੰਨਾ ਚਿਰ ਮੈਂ ਅੱਖੀ ਦੇਖਦੀ ਨਹੀਂ। ਇਹ ਕਿਹੜਾ ਇੰਨੀਆਂ ਭੁੱਖੀਆਂ ਨੇ?
ਉਹੀ ਫਿਰਦੇ ਆ।
ਅਸੀਂ ਉਹੀ ਤੁਰੇ ਫਿਰਦੇ ਆ।
ਜਿਹੜੇ ਦੇਖਿਆ ਹੱਥ ਕਰਕੇ
ਮੈਂ ਤਾਂ ਦੇਖਿਆ ਨਹੀਂ ਭਾਈ, ਮੈਂ ਵੀ ਤੁਹਾਡੇ ਕੋਲ ਤੈਂ ਦੇਖੇ।
ਤੂੰ ਤਾਂ ਹੱਦ ਕਰਦੀ ਕਿ ਭਾਈ ਕਿਹਨੇ ਅਸੀਂ ਦੇਖੀ ਆ ਖਾਂਦੀ ਇਹ।
ਫਿਰ ਚੱਲ ਭੁੱਖ ਲੱਗੀ ਹੋਊ, ਖਾ ਲਈ ਹੋਵੇ ਕਿ ਡਿੱਗਾ ਲੈਣਾ ਵੀ ਭੁੱਖ ਲੱਗੀ ਆ, ਖਾ ਲਈ।
ਫਿਰ ਤੂੰ ਸਾਡਾ ਯਕੀਨ ਨਹੀਂ ਮੰਨਦੀ।
ਖਾਣ ਨੂੰ ਲਿਆਂਦੇ ਖਰਾਬ ਹੀ ਹੋਣਗੇ।
ਖਾ- ਉਹ ਤਾਂ ਖਰਾਬ ਹੋਣੀ ਸੀ, ਮੈਂ ਕੇਲੇ ਤਾਂ ਕੱਲ ਖਾਦੇ ਜਾਂਦੇ, ਠੀਕ ਸੀਗਾ।
ਫਿਰ ਪਿਆ ਬਣ ਗਿਆ, ਇੱਕ ਕਿੱਲੋ ਖਾਦਾ ਸੀ ਨਾਲੇ ਉਸ ਤੋਂ ਬਾਅਦ ਮੈਂ।
ਬੂ ਮੈਂ ਮਰ ਜਾ, ਛੋਟੀਆਂ ਛੋਟੀਆਂ ਤੇਜ਼ਾਬ ਸਾਡੇ ਤਾਂ ਏਡੇ ਕੋਈ ਐਂ ਜਾਣਦੇ ਤੇਜ਼ਾਬ ਕੀ ਚੀਜ਼ ਹੁੰਦੀ ਆ।
ਉਹ ਸੋਨੂੰ ਮਿਲਤੇ ਮਸਾਂ ਤੇ ਹਲਕੀਆਂ ਹੋਈਆਂ ਨੂੰ ਇਹ ਉਹ ਰੋੜ ਪੈਂਦੀਆਂ ਹੁੰਦੀਆਂ।
ਹੋਰ ਦੇਖ ਲੈ। ਹਾਂ, ਉਹ ਤੇਜ਼ਾਬ ਹੈ ਹੀ ਨਹੀਂ ਸੀਗਾ।
ਉਹ ਤਾਂ ਗੁੜ ਸੀ।
ਨਾ ਤੇਜ਼ਾਬ ਜਾਂ ਹੈ ਹੀ ਤੇ ਬਣਦੇ ਨਹੀਂ, ਕੁਛ ਮਰਜ਼ੀ ਖਾਈ ਜਾਂਦੀਆਂ ਗੁਲਗੁਲੇ ਮੱਠੀਆਂ।
ਪੰਜਾਬ ਕਿਉਂ ਨਹੀਂ ਸੀਗਾ
ਹੁਣ ਤੇਰੀ ਧੀ ਨੂੰ ਦੋ ਪਕੌੜੇ ਖਵਾ ਦੇ, ਇੱਕ ਸਮੋਸਾ, ਉਹਦੀ ਕੂਹ ਤੇਜ਼ਾਬ ਬਣ ਗਿਆ।
ਸਿੱਧੀ ਹੋ ਗਈ।
ਲੱਤ ਸਿੱਧੀ ਹੋ ਗਈ, ਹੁਣ ਕੱਦ ਲੰਬਾ ਹੋ ਗਿਆ, ਜਮਾਨ ਕੁੱਬ ਕੋਈ ਨਹੀਂ ਹੈਗਾ ਘੱਟ ਗੋਡਿਆਂ 'ਚ।
ਲੈ ਬਹਿ ਜਾ।
ਚਾਹ ਤਾਂ ਕੇ ਆਈ ਹਾਂ।
ਆਪਾਂ ਨੂੰ ਪਾ ਕੇ ਚਲੇ ਹਾਂ।
ਮਿੱਠਾ ਘੱਟ ਪਾਵਾਂ ਕਿ ਵੱਧ?
ਹਜੇ ਨਹੀਂ ਪੀਣੀ ਚਾਹ ਫੁੱਫੜ ਤਾਂ ਪਈ ਆ।
ਮੈਂ ਤਾਂ ਹੁਣੀ ਪੀ ਕੇ ਆਇਆ।
ਨਾ, ਹਜੇ ਹੌਲੀ ਹੌਲੀ ਬਣਦੀ ਆ, ਘੱਟ ਪਾਵਾਂ।
ਆਹੋ, ਉਰਲਾ ਗੋਡਾ ਕਰਾਇਆ ਸੀ।
ਹਾਂ ਹਾਂ।
ਸੱਚੀ ਫੁੱਫੜ ਜੀ, ਲੰਬਾ ਹੋ ਗਿਆ ਕੱਦ ਤੁਹਾਡਾ।
ਉਹ ਫਿਰ ਲੱਤ ਸਿੱਧੀ ਹੋ ਗਈ, ਫੇਰ ਨਹੀਂ ਗੱਲ ਸਮਝੀ, ਲੱਤ ਸਿੱਧੀ ਹੋ ਗਈ, ਪਹਿਲਾਂ
ਦੋਨਾਂ ਦਾ ਕਰਾ ਲਿਆ ਹੁਣ ਤਾਂ।
ਲੱਤ ਸਿੱਧੀ ਹੋ ਗਈ।
ਵਿੰਗੀ ਸੀ।
ਉਹ ਜਮਾ ਸਿੱਧੇ ਹੋ ਗਏ ਜਮਾ।
ਇੰਚ ਦਾ ਉਹ ਵੀ ਫਰਕ ਹੋ ਜਾਂਦਾ ਇੱਕ ਇੰਚ ਦਾ।
ਕਿੰਨੇ ਖਾਸੇ ਟਾਂਕੇ ਨੇ ਨਾ ਗਿੱਠ ਦਾ ਆਪਰੇਸ਼ਨ।
ਗਿੱਠ ਦਾ ਹੁੰਦਾ ਭਾਈ ਇਹ।
ਹੂੰ।
ਹੂੰ।
ਹੁਣ ਇਹਦੇ ਤੇ ਫੁੱਫੜ ਜੀ ਖਾਜ ਜੀ ਲੜਦੀ ਉਹ ਕਿ ਨਹੀਂ ਲੜਦੀ?
ਨਾ, ਹੁਣ ਨਹੀਂ ਲੜਦੀ ਭਾਈ, ਜਦੋਂ ਪੱਟੀ ਤੀ ਉਦੋਂ ਹੁੰਦੀ ਸੀ।
ਕੁਛ ਹੁਣ ਮੌਸਮ ਵੀ ਠੀਕ ਹੋ ਗਿਆ।
ਹੂੰ, ਹੁਣ ਤਾਂ ਠੀਕ ਹੈ।
ਹੁਣ ਵੀ ਇੰਨਾ ਬਾਹਲਾ ਨਾ ਕੰਮ ਕਰਿਆ ਕਰ, ਭੱਜ ਭੱਜ ਕੇ ਜੇ ਉਹਦਾ ਐਂ ਹਜੇ ਮਾਰ ਸਕਦਾ ਨਾ।
ਆਇਸ ਪਾਪੇ ਨੂੰ ਠੰਡਾ ਦੇਣਾ।
ਤੁਰਨਾ ਜਿੰਨਾ ਦੱਸਿਆ ਉਹਨਾਂ ਤੁਰੀ ਦਾ ਚੱਲਿਓ।
ਤੁਰ ਤਾਂ ਭਾਈ ਉਹਦਾ ਕਹਿੰਦਾ ਤੜਕੇ ਦੀ ਰੋਜ਼ ਝੱਡਰੀ ਜਾ ਕੇ ਮੁੜਿਆ ਕਰ ਕਹਿੰਦਾ ਤੈਨੂੰ।
ਇਹ ਰੋਜ਼ ਖੇਤ ਜਾ ਕੇ ਆਉਂਦਾ ਉੱਥੇ ਤਾਂ।
ਹਾਂ, ਜ਼ਰੂਰੀ ਹੈ ਤੁਰਨਾ ਤਾਂ ਫਿਰ।
ਉਹਦਾ ਤੁਰਨਾ ਤਾਂ ਕਹਿੰਦਾ ਇਹ ਜਾਮ ਨਹੀਂ ਹੁੰਦਾ, ਜਿੰਨਾ ਤੁਰੇਗਾ ਸਾਫ ਤਾਂ ਉਨਾ ਹੀ ਚੰਗਾ ਕਹਿੰਦਾ।
ਤੁਰ ਕੇ ਤਾਂ ਉਨਾ ਹੀ ਵਧੀਆ, ਸਾਫ ਸਾਫ ਸੜਕ ਸੜਕ ਵਗ ਜੇ।
ਤੁਸੀਂ ਹੋਰ ਕਰਾਇਆ ਕਰੋ ਨਾ, ਨਾਲੇ ਹੁਣ ਤੁਸੀਂ ਉਰੇ ਚੱਲ ਕੇ ਇੱਧਰ ਗੇੜਾ ਦੇ ਅੱਡੇ ਕੰਨੀ।
ਖੇਤ ਜਾਂਦੇ ਨੇ ਰੋਜ਼,
ਮੈਂ ਤਾਂ ਖੇਤ ਜਾਂਦਾ ਸਿੱਧੀ ਸੜਕ
ਖੇਤ
ਰੋਜ਼ ਖੇਤ ਜਾਂਦੇ ਨੇ।
ਤੋਂ,
ਆ, ਖੇਤ ਆ ਨੂੰ ਵੀ ਮਤਲਬ ਚਾਰੇ ਫਾਰੇ ਤੇ ਗੇੜੇ ਦੇ ਜਾਂਦੇ।
ਖੇਤ ਗੇੜਾ ਦੇ ਕੇ ਮੁੜਿਆ ਹੁਣ ਤੜਕੇ ਤੜਕੇ ਗੁਰਦੁਆਰੇ ਮੱਥਾ ਟੇਕ ਕੇ ਬਸ ਐਂ ਜਾਣਾ ਖੇਤ ਨੂੰ।
ਪੰਦਰਾਂ ਸੋਲਾਂ ਅੱਸੀ ਹੋ ਗਿਆ ਹੋਣਾ ਹਨਾ?
ਲੈ ਫੜਿਓ ਜੀ।
ਸਤਾਰਾਂ ਹੋ ਗਿਆ।
ਨਾ, ਮੈਂ ਨਹੀਂ ਪੀਂਦਾ ਭਾਈ, ਨਾ ਨਾ
ਥੋੜਾ ਲੈ ਲਓ।
ਲੈ ਲਓ, ਇਹ ਠੰਡਾ ਨਹੀਂ ਹੈਗਾ ਜ਼ਿਆਦਾ।
ਨਾ, ਮੈਂ ਨਹੀਂ ਪੀਂਦਾ ਭਾਈ, ਮੈਂ ਤਾਂ ਪੀਂਦਾ ਹੀ ਨਹੀਂ ਹੁੰਦਾ ਇਹ।
ਜ਼ਿਆਦਾ ਠੰਡਾ।
ਮੈਂ ਪੀਂਦਾ ਨਹੀਂ।
ਲੈ ਗੁਰਮਨਾ, ਤੂੰ ਪੀ ਲੈ, ਮੈਂ ਭਾਂਡੇ ਮਾਂਜ।
ਬਦਨ ਤਾਂ ਤਿਉਹਾਰ ਗਏ ਤੇ ਨੇ।
ਮੈਂ ਤਾਂ ਚਾਹ ਵੀ ਨਾ ਮੂੰਹ ਤੇ ਤਾਂ ਜਮੀ ਸਾਹ
ਆਈ ਕੀ ਐ ਲੱਗਦਾ ਹਨਾ ਗਰਮੀ
ਚਲੋ ਮੁੰਡਾ।
ਹੁਣ ਭਾਈ, ਹੁਣ ਤਾਂ ਠੀਕ ਰਹਿੰਦੀ ਹੈ,
ਜੀ ਚ ਜਦੋਂ ਸਾਰਾ।
ਹੈ ਬਈ।
ਠੀਕ ਰਹਿੰਦੀ ਹੈ ਮੈਂ ਕਿਹਾ ਤੂੰ।
ਚਾਹ ਠੰਡੇ।
ਠੀਕ ਹੋਣਾ ਚਾਹੀਦਾ ਟਾਈਮ ਨਾਲ।
ਤੇ ਦੋ ਆ ਘਿਓ ਜਮੀ ਬੰਦ ਕਰ।
ਮੈਂ ਥੋੜੀ ਜਿਹੀ ਤੜਕੇ ਚਾਹ ਛੱਡਦੀ, ਮੈਂ ਤਾਂ ਸਿਰ ਦੁਖਣ
ਭੱਜਿਆ ਤਾਂ ਨਹੀਂ ਜਾਂਦਾ ਤੇਰੇ
ਹੈਂ,
ਲੱਗ ਗਿਆ।
ਤਾਂ ਗੋਡੇ ਮੈਂ ਕਿਹਾ ਭੱਜਿਆ ਤਾਂ ਨਹੀਂ ਜਾਂਦਾ ਤੇਰੇ ਕੋਲ।
ਹੈ।
ਭੱਜ ਕੇ ਉਹ ਤਾਂ ਐ ਕਹਿੰਦੇ ਸੀ, ਕਹਿੰਦੇ ਹੁਣ ਭਰ ਪਈਆਂ ਗੋਡੇ ਪਵਾ ਲਏ ਨੇ, ਤੁਰਨਾ ਨਹੀਂ ਕਰਨਾ ਨਹੀਂ।
ਮੈਂ ਕਿਹਾ ਚਾਹ ਪੀ ਲੈਂਦਾ, ਮੈਂ ਵੀ ਖਾ ਲੈਂਦੇ ਬਾਅਦ ਨੂਨ ਪਾ ਕੇ ਦਹੀਂ ਖਾ ਲੈਂਦੇ, ਪਾ ਲੈਂਦੇ
ਮੈਂ ਕਿਹਾ ਮੈਂ ਤਾਂ ਭੱਜ ਵੀ ਲਊਂਗਾ ਭਲਾ, ਮੈਂ ਕਿਹਾ ਮੈਂ ਤਾਂ
ਉਹ ਦੱਸਦੀ ਸੀ ਗੁੰਦਰ, ਕਹਿੰਦੀ ਮੈਂ ਕਿਹਾ
ਭੁੱਖ ਤਾਂ ਲੱਗਦੀ ਆ,
ਮੈਂ
ਭੱਜਿਆ ਫਿਰਦਾ।
ਮੈਂ ਤਾਂ ਭੁੱਖ ਦੀ ਚੀਜ਼ ਦੌੜ ਜਾਂਦੀ।
ਕਿਹਾ ਭੱਜ ਲੂੰਗਾ ਮੈਂ ਤਾਂ, ਭੱਜਣ ਨੂੰ ਕੀ ਹੁੰਦਾ।
ਮੈਂ ਤਾਂ ਸਿਰ ਦੁਖਣ ਲੱਗ ਗਿਆ, ਮੈਂ ਚਾਹ ਹੀ ਛੱਡ ਗਈ ਨਾ ਸਵੇਰੇ ਵਾਲੀ ਛੱਡ ਦੇ ਨਾ, ਸਿਰ ਦਰਦ ਕਰਨ ਲੱਗ ਗਿਆ।
ਮੈਂ ਤਾਂ ਹਲੇ ਜਿੰਨੇ ਹੁਣ ਗੋਡੇ ਪਵਾਏ ਨੇ ਸਾਡੇ ਪਿੰਡ ਦੇ, ਉਹਨਾਂ ਤੋਂ ਜ਼ਿਆਦੇ ਵੀ ਮੇਰੇ ਹਾਲੇ ਨਜ਼ਰ ਲਾ ਦੇਣਗੇ ਵੀ ਇਹ ਛੇਤੀ ਤੁਰਨ ਲੱਗ ਗਿਆ, ਕਿਤੇ ਸੋਟੀ ਜੀ ਫੜ ਕੇ ਰੱਖ
ਆਪੀ ਦੋ ਕੁ ਦਿਨ, ਦੋ ਦਿਨ ਹੋਏ ਤੇ ਦੋ ਭੌਂਕ ਕੇ ਹਟ ਜਾਂਦੀ।
ਬਈ ਤੇਰੀ ਤੂੰ ਖੁਰਾਕ ਖਰੂਕ ਖਾ ਲੈਣਾ ਮਾੜੀ ਮੋਟੀ ਤਾਂ ਜਾਨ ਹੈਗੀ ਜੇ ਤਾਂ ਹੀ ਭੱਜਦਾ।
ਦੂੰ ਕਿਤੇ ਕਿਵੇਂ।
ਉਹ ਸਾਡੇ ਵਾਲੇ ਤਾਂ ਵਿਚਾਰੇ ਨੇ ਨਾ ਤਾਂ ਗੋਡਾ ਪਵਾ ਲਿਆ।
ਉਹ ਵੀ ਦੇਹੀ ਭਾਰੀ ਆ।
ਉਹ ਸਰੀਰ ਭਾਰੀ ਆ ਤਾਂ ਫੱਬਣਾ ਨਹੀਂ ਜਾ ਰਿਹਾ।
ਮੇਰੇ ਭਾਈ ਗੱਲ ਮੈਂ ਤੈਨੂੰ ਦੱਸਾਂ ਭੈਣੇ, ਮੈਂ ਦੱਸਦਾ, ਤੁਸੀਂ ਉਹ ਚੀਜ਼ਾਂ ਨੂੰ ਨਹੀਂ ਸਮਝਦੇ।
ਇਹ ਹਲਕਾ ਵਾਲਾ ਹੈ, ਹਲਕਾ ਸਰੀਰ ਕਰਕੇ ਆ।
ਮੇਰੇ ਜਿਹੜੇ ਜਿੰਨੇ ਵੀ ਮੇਰੇ ਟੈਸਟ ਹੋਏ ਨੇ, ਇੰਨਾ ਵੀ ਨੁਕਸ ਨਹੀਂ ਕਿਸੇ ਟੈਸਟ 'ਚ। ਉਹ ਨੁਕਸ ਹੁੰਦਾ ਕੁਛ ਨਾ ਕੁਛ ਸਰੀਰ 'ਚ ਹੋਰ,
ਲੈ ਫਿਰ
ਮੰਮੀ ਮਾਮੀ ਤਾਂ ਤੁਰਦੇ ਫਿਰਦੇ ਨਹੀਂ, ਫੁੱਫੜ ਜੀ ਤੁਰੇ ਫਿਰਦੇ ਨੇ ਸਾਰਾ ਦਿਨ, ਬਾਜਨ ਨਹੀਂ ਹੈਗਾ, ਬਾਜਨ
ਉਹ ਮਾਰ ਜਾਂਦੇ ਨੇ। ਹਾਂ, ਉਹ ਜਿਹੜਾ ਕੋਈ ਨੁਕਸ, ਜਿਹੜਾ ਕੋਈ
ਉਹਨਾਂ
ਘੱਟ ਹੈ।
ਨੁਕਸ ਹੁਣ ਮੇਰੇ ਨਾਲ ਉਹ ਮੁੰਡਾ
ਬੰਦੇ ਵੀ ਹੋਈ ਵੀ ਆ।
ਬਾਜਨ ਘੱਟ ਹੈ ਸਗੋਂ ਜਿਹੜੇ ਬੰਦੇ ਉਹ ਠੀਕ ਰਹਿੰਦਾ, ਉਹ ਤੁਰਿਆ ਫਿਰੇ।
ਜਿਹੜੇ ਨੇ ਹੁਣ ਮੇਰੇ ਨਾਲ ਗੋਡਾ ਪਵਾਇਆ, ਉਹਦੀ ਉਮਰ ਸੱਠ ਸਾਲ ਦੀ ਹੈ, ਲਾਲ ਗੇਰੂ ਵਰਗਾ ਪਿਆ, ਉਹਦੇ ਡਾਕਟਰ ਕਹਿੰਦੇ ਅਟੈਕ ਦਾ ਹੈ।
ਸੱਠ ਦੀ ਕਿੱਥੋਂ ਹੋ ਹਜੇ? ਮੇਰੇ ਇੱਕ ਤਾਂ ਭੋਰਾ ਕੁ ਹੁੰਦਾ, ਸੱਠ ਦੀ ਵੀ ਨਹੀਂ ਹੈਗੀ ਉਹਦੀ ਉਮਰ।
ਨਹੀਂ ਸੱਠ ਤਾਂ ਚੱਲ ਘੱਟ ਹੋਊ, ਪਚਵੰਜਾ ਦੀ ਹੋਊ।
ਨਹੀਂ, ਪਚਵੰਜਾ ਕੁ ਸਾਲ ਦਾ ਮਸਾਂ ਹੋਣਾ।
ਹਾਂ, ਤੇ ਵੀ ਉਹ ਉਹਦੇ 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 ਉਹਦੀ ਨੁਕਸ ਆ ਗਿਆ ਸੀ ਅਟੈਕ ਦਾ। ਡਾਕਟਰ ਕਹਿੰਦਾ ਮੈਂ ਤਾਂ ਪਾਉਂਦਾ ਹੀ ਨਹੀਂ ਗੋਡਾ, ਕਹਿੰਦਾ ਪਟਿਆਲੇ ਪਵਾਓ।
ਬਈ ਉਹ ਖਾਂਦੇ ਨਹੀਂ ਕੁਛ, ਉਹ ਤਾਂ ਜੇ
ਪਹਿਲਾਂ ਟੈਸਟ ਕਰਦੇ ਨੇ ਸਾਰੇ।
ਹਾਂ, ਉਹ ਨਹੀਂ ਮੈਨੂੰ ਮੈਂ ਕਿਹਾ, ਕਹਿੰਦਾ ਤੂੰ ਬਾਬਾ ਕਿਵੇਂ?
ਖਿਚੜੀ ਦੇ ਦਿੰਦੇ ਨਾ ਉਹਨੂੰ ਕੱਚਾ।
ਮੈਂ ਕਿਹਾ ਜੀ ਆਹ ਦੇਖੋ ਮੇਰੇ ਟੈਸਟ ਜੇ, ਮੈਂ ਤਾਂ ਗੋਡਾ ਪਵਾਉਣਾ ਵੀ। ਬਾਬਾ ਚਾਹੇ ਕੁਛ ਮਰਜ਼ੀ ਪਵਾ ਲੈ, ਚੱਕ ਲਿਖ ਕੇ ਦੇ ਤਾਂ ਮੈਨੂੰ। ਕਹਿੰਦਾ ਕਹਿੰਦਾ ਮੈਂ ਇੱਥੋਂ ਉਹ ਇਹ ਤਾਂ ਮੇਰੇ ਹੋਰ ਚੀਜ਼ 'ਚ ਨੁਕਸ ਨਹੀਂ ਕਿਸੇ 'ਚ ਹੈਗਾ, ਸਾਰੇ ਟੈਸਟ ਸਹੀ ਨੇ ਜਮਾਂ।
ਨਾ ਪੈਸੇ ਨਹੀਂ ਬਾਹਲੇ ਲੱਗਦੇ, ਬਸ ਆਪ ਦਸ ਪੰਦਰਾਂ ਕੁ ਹਜ਼ਾਰ ਮਸਾਂ ਲੱਗਦਾ।
ਫਿਰ ਤਾਂ ਹੀ ਤੂੰ ਉਹ ਹੈਗਾ
ਤਾਂ ਹੀ ਮੇਰੇ ਖੂਨ ਖਾਨ ਪੂਰਾ ਬਣਦਾ, ਖੂਨ ਮੇਰੇ ਜਿਹਦਾ ਚੌਦਾਂ ਗ੍ਰਾਮ ਹੋ ਜਾਂਦਾ।
ਠੀਕ ਹੈ ਫਿਰ।
ਹਾਂ,
ਉਹ ਤਾਂ ਜੇ ਖਿਚੜੀ
ਬਾਕੀ ਬਾਜਨ ਦਾ
ਖੂਨ ਖੂਨ
ਦੇ ਦਿੰਦੇ
ਹੋਣਾ
ਵਧੀਆ ਬਣਦਾ।
ਵੀ ਡਾਕਟਰ ਕਹਿੰਦਾ ਨਾ ਕੋਈ ਚੀਜ਼ ਦਿਆ ਕਰੋ
ਸਰੀਰ ਹਲਕਾ ਹੈਗਾ।
ਇਹ ਸਰੀਰ ਦੇ ਹਾਲ ਦੇ ਹੋਵੇ ਚੀਜ਼ ਵੀ ਹਾਲ ਹੁੰਦੇ ਹਾਂ।
ਖਾਣ ਨੂੰ, ਐਨੀ ਕੁ ਖਿਚੜੀ ਦੀ ਡੱਬੀ ਚ ਪਾ ਕੇ ਦਿੰਦੇ, ਦੋ ਚਮਚੇ ਲਓ।
ਬਾਕੀ ਇੱਕ ਆਪਣੇ ਕੋਲੇ ਭਾਈ ਹੋਰ ਹੈ, ਇਹ ਛੱਡ ਦਿੰਦੇ ਨੇ ਘਿਓ ਛੱਡਤਾ, ਦੁੱਧ
ਉਹ ਫੜ ਜਿਹੜੇ ਤੁਰੇ ਫਿਰਦੇ ਨੇ, ਜਿਹੜੇ ਬੰਦੇ ਤੁਰਿਆ
ਉਹ ਤੜਕਾ ਖਾਂਦੀ
ਛੱਡਤਾ,
ਫਿਰਦਾ ਉਹਨੂੰ ਕੁਛ ਨਹੀਂ
ਮੈਂ ਤਾਂ।
ਘਿਓ ਛੱਡ ਦਾਂਗੇ, ਦੁੱਧ ਤਾਂ ਜਮੀ ਨਹੀਂ ਛੱਡਿਆ ਕਿਤੇ, ਦੁੱਧ ਤਾਂ ਪੀਂਦੇ
ਹੁੰਦਾ, ਉਹ ਵਜਨ ਜ਼ਿਆਦਾ
ਦੁੱਧ ਬਾਹਰ ਆ ਕੇ ਦੁੱਧ
ਪੀਂਦੇ ਰਹਿੰਦੇ ਆ।
ਨਹੀਂ, ਦੁੱਧ ਤੋਂ ਆਏ ਕਹਿੰਦੇ ਡਾਕਟਰ, ਕਹਿੰਦੇ ਵੀ ਮਲਾਈ ਲਾ ਕੇ ਪੀ ਚੱਲੋ, ਮਲਾਈ ਲਾ
ਆਉਂਦਾ ਨਹੀਂ, ਪੀ ਲੈਣਾ ਕੋਈ ਸਾਰਾ ਖਾ ਲੈਂਦਾ।
ਹਾਂ,
ਦਾ ਉਹਦਾ
ਮੈਂ ਵੀ ਨਾਲ ਹੁਣ ਵਾਰ ਦੇ ਭਾਬੀ ਹੱਥ ਨੂੰ ਹੀ ਪੀਵਾਂਗੇ ਮਲਾਈ ਲਾ ਕੇ।
ਅਰੇ ਹੁਣ ਮੈਨੂੰ ਡਾਕਟਰ ਨੂੰ ਮੈਂ ਕਿਹਾ, ਡਾਕਟਰ ਕਹਿੰਦਾ ਬਾਪੂ ਤੈਨੂੰ ਇੱਕ ਮੈਂ ਹੋਰ ਲਿਖ ਕੇ ਦਿੰਦਾ, ਪਾਊਡਰ ਜਿਹਾ ਲਿਖਤਾ ਮੈਨੂੰ।
ਉਹ ਸਾਰੇ ਮਲਾਈ ਦਾ ਦੁੱਧ ਪਾ ਕੇ।
ਅੱਛਾ, ਤਾਂ ਉਹ ਨਹੀਂ ਪੀਤਾ ਜਾਂਦਾ। ਨਹੀਂ, ਸੱਚ ਮੈਂ ਨਮਾਰੀ ਤਿੰਨ ਪੱਲਿਆਂ ਵਾਲੀ ਕੈ ਹਜ਼ਾਰ ਦੀ ਆ?
ਉਹ ਪਾਊਡਰ ਜਿਹਾ ਜੇ ਮੈਂ ਦੋ ਦੋਏ ਡੰਗ ਪੀ ਲਾਂ ਚਮਚਾ ਚਮਚਾ, ਟੱਟੀਆਂ ਲੱਗ ਜਾਂਦੀਆਂ ਨੇ।
ਅੱਡੋ ਅੱਡ ਅਲਮਾਰੀਆਂ ਨੇ ਜੀ, ਹੁਣ ਤਾਂ ਲੱਖ
ਮੈਂ ਇੱਕ ਡੰਗ ਪੀਣਾ,
ਜ਼ਿਆਦਾ ਤਾਕਤ ਵਾਲਾ
ਰੁਪਈਆ ਚ
ਉਹ ਚ ਤਾਕਤ
ਫਿਰ।
ਇੱਕ ਲੋਹੇ ਵਾਲੀ ਹੁੰਦੀ ਹੈ।
ਵੱਧ ਹੈ। ਹਾਂ, ਉਹਨੂੰ ਇੱਕ ਡੰਗ
ਨਾ ਉਹ ਨਹੀਂ
ਲੱਕੜ ਵਾਲੀ ਤਾਂ ਸਾਡੇ
ਪੀਣਾ।
ਖਾਂਦੇ, ਉਹ ਤਾਕਤ ਵਾਲੀ ਚੀਜ਼ ਤਾਂ ਜਮੀ ਨਹੀਂ ਖਾ ਸਕਦੀ।
ਪਿੰਡੋਂ ਲਿਆਈ ਹੈਗੀ ਨਾ, ਉਹ ਪੰਦਰਾਂ ਹਜ਼ਾਰ।
ਹਾਂ,
ਰੋਟੀ ਆ ਹੁਣ ਇੱਕ ਰੋਟੀ ਤਾਂ ਤੜਕੇ ਖਾ ਲਈ
ਜਿਹੜੀ ਮੇਰੀ ਲੋਹੇ
ਰੋਟੀਆਂ
ਮਾੜੀ ਜਿਹੀ, ਇੱਕ ਰੋਟੀ ਆਥਣੇ, ਦੋ
ਵਾਲੀ ਅਲਮਾਰੀ, ਉਹ ਮੇਰੀ ਪੱਚੀ ਹਜ਼ਾਰ ਦੀ ਹੈ।
ਰੋਟੀਆਂ ਦਾ
ਹੁਣ ਅਸੀਂ ਇਹਦੇ ਤੇ ਬੰਦੂਕਾਂ ਬਣਾਉਣੇ ਕਰਦੇ ਹਾਂ।
ਰੋਟੀਆਂ ਨਾਲ ਉਹਨੂੰ ਕੀ ਬਣਦਾ ਹੈਗਾ?
ਰੋਟੀਆਂ ਬਾਈ ਦੋ ਹੀ ਨੇ, ਦੋ ਤੜਕੇ ਦੋ ਆਥਣੇ,
ਉਹ ਬਹੁਤ ਸਖਤ ਹੈ, ਜਦੋਂ ਐ ਕੋਈ ਖੜਕਾ ਨਹੀਂ ਮਾਰਦਾ, ਉਰੇ ਖੋਲਦੇ ਆਪਾਂ ਖੜੀਚ ਖੜੀਚ ਜੀ ਨਹੀਂ ਕਰਦੇ।
ਪਰ ਕੁਛ ਖਾਂਦੀ ਨਹੀਂ, ਹੋਰ ਨਹੀਂ ਖਾਂਦੀ ਕੁਛ।
ਰੋਟੀਆਂ ਦੋ ਨੇ ਬਸ, ਰੋਟੀਆਂ ਦੋ ਹੀ ਖਾਂਦਾ
ਮੈਂ ਵੀ ਲਿਆਉਣੀ ਆ, ਮੈਂ ਕਿਹਾ ਮੈਂ ਤੈਂ ਲਿਆ ਕੇ
ਉਹਦਾ
ਮੈਂ ਵੀ।
ਦੇਣਾ ਪੁੱਛੂੰਗੀ, ਰੇਟ ਜਿਹਦਾ ਪਤਾ ਲੱਗ ਜਾਂਦਾ ਹਨਾ।
ਨਾ ਕਬ ਲੱਤ ਜੀ ਨੂੰ ਬਸ ਐਂ ਜੇ ਕਰਕੇ ਹੌਲੀ ਹੌਲੀ ਤੁਰਦੀ ਤਾਂ ਆਪਦੇ ਜਣੇ ਹੈਗੀ ਆ, ਕਹਿੰਦੀ ਫਿਰ ਮੇਰਾ ਗੋਡਾ ਦੁਖਦਾ। ਫਿਰ ਐਂ ਦੱਬੀ ਜਾਊਗੀ, ਆਖੂ ਗੋਡਾ ਦੁਖਣ ਲੱਗ ਗਿਆ,
ਪੰਦਰਾਂ ਕੁ ਹਜ਼ਾਰ ਦੀ ਆ ਗਈ।
ਪਤਾ ਨਹੀਂ ਅਲਮਾਰੀ
ਮੇਰੀ ਲੱਤ ਦੁਖਣ
ਪਹਿਲਾਂ
ਪਤਾ ਨਹੀਂ ਕਿਹੜੀ
ਲੱਗ ਗਈ।
ਆ ਆ ਗੋਡੇ ਵੇਲੇ ਤਾਂ ਖਾਸਾ ਕੁਛ ਖਵਾਤਾ ਤੇ ਮੈਨੂੰ ਹੋਰ ਵੀ ਉਰਾ ਪਰ ਆਇਆ।
ਕਿਹੜੀ ਚਾਦਰ ਨਾਲ ਦੇਖਦੇ ਸਾਰੇ।
ਹਲੇ ਤਾਂ ਪਾਊਡਰ ਜੀ ਦਾ ਡੱਬਾ ਜੀ ਪਿਆ, ਉਹ ਪਤਾ ਨਹੀਂ ਹਜ਼ਾਰ ਦਾ ਜਿਹੜੀ ਗਿਆਰਾਂ ਸੌ ਦਾ ਆਇਆ ਸੀ।
ਜਲੇਬੀ ਸਵਾਦ ਹੁੰਦੀ। ਨਾ ਠੀਕ ਹੈ, ਇੰਨੀ ਕੁ ਤਾਂ ਅਸੀਂ ਵੀ ਖਾਂਦੇ ਆ, ਤੁਸੀਂ ਬਾਹਲੀ ਘੱਟ ਖਾਂਦੇ ਹੋ।
ਕਿੱਥੇ ਆ? ਇਹ ਵੀ ਤਾਂ ਬਾਹਲੀ ਖਾਂਦੀ।
ਕੀ
ਨਹੀਂ, ਮੈਂ ਘਿਓ ਬੰਦ ਕਰਿਆ।
ਚੱਲ ਹੁਣ ਤਾਂ ਘਰ ਪਈ ਜਾਊ ਜਾਊ, ਹੁਣ ਤਾਂ ਕਹੇਗੀ ਗੁਰਮੀਤ, ਕਹਿੰਦੀ ਮੈਂ ਦੇ ਦੂੰ ਪੰਜਾਹ ਲੱਖ ਰੁਪਇਆ, ਹੁਣ ਤਾਂ ਪਾਈ ਲਵਾਂਗੇ।
ਅਸੀਂ ਤਾਂ ਬੰਦਾ
ਬਾਬਾ, ਤੂੰ ਸਾਡੇ ਘਰੇ ਦਾ ਚੋਰ ਲਵਾ ਦੀ ਪੈਸੇ ਦੇ ਦੇ ਕੇ।
ਪੰਜਾਹ ਲੱਖ ਨੀ, ਕਰੋੜ ਕਹੇਗੀ।
ਹੈਂ?
ਕਹਿੰਦਾ ਭਾਈ ਚਾਰ ਪੈਸੇ ਬਣਨਗੇ ਤਾਂ ਇਹ ਤਾਂ
ਕਰੋੜ ਕਹੇਗੀ, ਮੈਂ ਤਾਂ ਪੰਜਾਹ ਲੱਖ ਹੀ ਕਿਹਾ ਸੀ।
ਹਾਂ, ਕਰੋੜ ਕਹੇਗੀ।
ਇਹ ਸਾਡੇ
ਇਹ ਤਾਂ ਰੋਟੀ ਦਾ ਮੁੱਲ ਕੱਢ ਕੇ ਆਏ।
ਤੂੰ ਸਾਡੇ ਘਰੇ ਦਾ ਚੋਰ ਲਵਾ ਦੀ, ਹੋਰ ਸਿਆਪਾ ਛਿੜ ਜੇ ਜਾ।
ਕਿ ਹੁਣ ਤਾਂ ਪਈ ਜਾਊਗਾ।
ਇਹ ਤਾਂ ਅਸੀਂ ਖਾਂਦੇ ਹੀ ਨਹੀਂ ਤੇ ਜੇ ਪਤਾ ਹੁੰਦਾ ਰੋਟੀ ਦਾ ਮੁੱਲ ਕੱਢ ਕੇ
ਨਾ।
ਨਾ
ਕਹਿ
ਆਏ ਤਾਂ।
ਇਹਦਾ ਗੱਲ ਕਰੇ, ਮੈਂ ਲੈਤੇ ਚੈੱਕ ਦਿੰਦੇ ਤੇ ਮੈਨੂੰ ਪੰਜਾਹ ਲੱਖ ਦਾ, ਹੁਣ
ਹੱਸੀ ਜਾਂਦੇ।
ਮੈਂ ਤਾਂ ਆਈ ਤਾਂ ਕਹਿ ਗਿਆ, ਕਹਿੰਦਾ ਪੈਸੇ ਬਣਨਗੇ ਤੁਸੀਂ ਲੋਕ
ਇਹ ਮੈਂ ਲੈਤਾ ਨਹੀਂ, ਮੈਂ ਹਜੇ ਨਹੀਂ ਜਦੋਂ ਪਾਉਣ ਲੱਗੇ ਉਦੋਂ ਦੇ ਦੂੰਗਾ। ਚੈੱਕ ਦਿੰਦੇ ਤੇ ਪੰਜਾਹ ਲੱਖ ਦਾ, ਹੁਣ ਕਹਿੰਦੇ ਪਾਲਾ ਭਾਰਾ।
ਜੀਜਾ ਸਾਲ ਲੋਟ ਹੋਏ ਬਣਿਆ ਸਾ।
ਵਿੱਚੀ ਮੈਂ ਆ ਗਈ ਬੁਲਾਉਣਾ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਇਹ ਮੇਰੀ ਤੁਸੀਂ ਮੇਰੀ ਬੇਇੱਜ਼ਤੀ ਕਰ ਰਹੇ ਹੋ ਇਹ ਘਰੇ ਬੁਲਾ।
ਨਾ ਬਈ, ਜੇ ਤੇਰੇ ਕੋਲ ਹੁਣ ਰੱਬ ਨੇ ਦਿੱਤਾ ਸਾਰਾ ਕੁਝ ਆ ਹਨਾ, ਸਾਰਾ ਕੁਝ ਹੈਗਾ,
ਹਾਂ,
ਭਾਈ ਚੈੱਕ ਦਿੰਦੀ ਸੀ।
ਆਪਣੇ ਕੋਲੇ ਵੀ ਨਹੀਂ।
ਹੋਰ ਤਾਂ ਇਹ ਚੈੱਕ ਦਿੰਦੀ ਸੀ, ਉਹ ਚੈੱਕ ਕਰ ਚੈੱਕ ਬੁੱਕ ਮੈਂ ਧਰਾਤੀ ਗੱਡੀ ਚ, ਮੈਂ ਰਹਿਣ ਦੇ ਚੱਲ ਕਾਹਨੂੰ।
ਉਹ ਗਾਲਾਂ ਵਾਲਾ ਚੈੱਕ ਵੀ ਹੈ ਇਹਦੇ ਕੋਲੇ, ਇਹਦੇ ਕੋਲ ਸਾਰਾ ਚੈੱਕ ਨੇ, ਗਾਲਾਂ ਵਾਲਾ ਚੈੱਕ ਵੀ ਹੈ, ਲੜਾਈ ਵਾਲਾ ਚੈੱਕ ਵੀ ਹੈ ਤੇ ਪੈਸੇ ਵਾਲਾ ਚੈੱਕ ਵੀ ਹੈ, ਇਹਦੇ ਕੋਲ ਸਾਰੇ ਤਰ੍ਹਾਂ ਦੇ ਚੈੱਕ ਹੀ ਹੈ
ਹਾਏ ਮੂੰਹ ਮੇਰਾ ਤਾਂ ਮੂੰਹ ਦੁਖਣ ਲੱਗ ਗਿਆ ਹੱਸ ਹੱਸ ਕੇ।
ਹਨਾ ਮੰਮੀ?
ਜਿੱਦੇ ਸ- ਉਹ
ਤੈਨੂੰ ਕੋਲ
ਬਹੁਤੇ ਥੋੜੇ ਸਾਰਿਆਂ ਕੋਲ ਹੀ ਨੇ, ਕੋਈ ਅਗਲਾ ਹੀ ਨਹੀਂ ਹੈਗਾ।
ਅੰਮ੍ਰਿਤ ਸੇਬ ਭੁੱਲੀ ਉਹਦੇ ਸਾਡੇ ਬੱਖੀਆਂ ਦੁਖੇ।
ਲੋ ਜੀ, ਜਿਹੜਾ ਟਾਈਮ ਹੈ ਦੋ ਵੱਜ ਚੁੱਕੇ ਨੇ, ਭੈਣ ਗੁਰਮੀਤ ਬਾਗੀ ਹੈ ਤੇ ਦੋ ਚਾਰ ਮਿੰਟ ਉਧਰ ਖੜੂ ਕਿਉਂਕਿ ਸਭ ਕੋਲੇ ਖਿੱਚਵਾਂ ਟਾਈਮ ਹੈ,
ਚਾਬੀ
ਫੜਾ ਕੇ
ਸਭ ਕੋਲੇ ਖਿੱਚਵਾਂ ਟਾਈਮ ਹੁੰਦਾ ਹਨਾ।
ਮੈਨੂੰ ਨੀ ਫੜਾਈ।
ਆ ਸੀ ਫੜਾ।
ਤੇ ਉਹਨਾਂ ਨੇ ਵੀ ਜਾ ਕੇ ਆਪਦਾ ਕੰਮ ਕਰਨਾਗਾ।
ਇਹ ਖੋਲ।
ਤੇ ਮੇਰੀਆਂ ਚੱਪਲਾਂ ਰਹਿ ਗਈਆਂ ਗੁਰਮਨ ਉਧਰ ਹਨਾ ਕਮਰੇ 'ਚ, ਤੇ ਪੈਸਾ ਧੇਲੀ ਆਪਾਂ ਪਾ ਲਿਆ, ਵਧੀਆ ਹੋ ਗਿਆ, ਉਹਨਾਂ ਨੇ ਫੋਨ ਕਰ ਦਿੱਤਾ। ਤੇ ਅਸੀਂ ਜੇ ਵਗ ਜਾਂਦੇ ਫਿਰ ਹਨਾ ਗਿਆ ਗਿਆ ਨੂੰ ਗੁਰਦੁਆਰਾ ਸਾਹਿਬ ਗਿਆ ਨੂੰ ਦੋ ਘੰਟੇ ਲੱਗ ਜਾਂਦੇ ਨੇਗੇ। ਤੇ ਆਪਾਂ ਨੇ ਸਾਰੀ ਰਸਤ ਪਾ ਲਈ ਆ ਜੋ ਵੀ ਲਿਜਾਣੀ ਹੁੰਦੀ ਆ, ਦੁੱਧ, ਘਿਓ, ਖੰਡ, ਆਟਾ ਹਨਾ, ਸਰਦਾ ਸਮਾਨ। ਤੇ ਚਲੋ ਨੇ ਵਧੀਆ ਹੋ ਗਿਆ, ਹੁਣ ਉੱਥੇ ਸੀੜ ਹੋ ਜੂਗੀ, ਭੀੜ 'ਚ ਮੱਥਾ ਵੀ ਟੇਕਣਾ ਔਖਾ ਹੋ ਜਾਂਦਾ। ਨੇ ਭੈਣ ਮਿਲ ਗਈ ਤੇ ਨੇ ਔਖਾ ਹੋ ਜਾਂਦਾ ਫਿਰ ਹਨਾ, ਮਗਰੋਂ ਨੇ ਫਿਰ ਉਹਨੂੰ ਪਛਤਾਵਾ ਹੋ ਜਾਂਦਾ, ਨੇ ਸਾਨੂੰ ਹੋ ਜਾਂਦਾ ਵੀ ਮਗਰੋਂ ਮੁੜ ਗਈ। ਤੇ ਹੁਣ ਅਸੀਂ ਜਾਂਦੇ ਹਾਂ ਜੀ ਸਿੱਧਾਂ 'ਚ, ਸਿੱਧਾਂ 'ਚ ਮੱਥਾ ਟੇਕ ਕੇ ਫਿਰ ਇੱਥੇ ਸਾਡੇ ਬੱਚੇ ਨੇ ਨਾ ਛੋਟੇ ਛੋਟੇ, ਉਹਨਾਂ ਨੂੰ ਮਾਣ ਕਰਿਓ ਵਿਚਾਰੇ ਹਨਾ, ਉਹਨਾਂ ਨੇ ਉਹ ਰਾਵਣ ਬਣਾਇਆ, ਹੱਥ ਨੇ ਫੂਕਣਗੇ ਸਾਨੂੰ ਕਹਿ ਕੇ ਗਏ ਸੀ, ਕਹਿੰਦੇ ਤੁਸੀਂ ਉਹਨਾਂ ਨੇ ਆਪਦੇ ਹੱਥੀਂ ਰਾਵਣ ਬਣਾਇਆ, ਕਹਿੰਦੇ ਆਂਟੀ ਤੂੰ ਵਲੌਗ ਸ਼ੁਰੂ ਕਰੀ, ਦੇਖਾਂਗੇ ਜੇ ਟਾਈਮ ਲੱਗਿਆ ਆਪਾਂ ਨੂੰ ਹਨਾ, ਤੇ ਵਲੌਗ ਸ਼ੁਰੂ ਕਰਾਂਗੇ ਆਪਾਂ।
ਗੱਡੀ ਤੇ ਜਾਵਾਂਗੇ, ਨਾਲ ਜਾਊਗੀ ਸਾਡੇ ਭੂਆ ਜੀ ਜਾਣਗੇ, ਸਿਮਰਜੀਤ ਵੀਰਪਾਲ ਦੀ ਮੰਮੀ। ਤੇ ਉਹ ਦੋ ਵਾਰੀ ਫੋਨ ਕਰ ਹਟ ਗਏ, ਤੁਸੀਂ ਆਏ ਨਹੀਂ। ਫਿਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਆਪਣੇ ਰਿਸ਼ਤੇਦਾਰ ਆ ਗਏ, ਉਹਨਾਂ ਦੇ ਗਿਆ ਤੋਂ ਫਿਰ ਆਵਾਂਗੇ ਅਸੀਂ, ਤੈਨੂੰ ਜ਼ਰੂਰ ਲੈ ਕੇ ਜਾਵਾਂਗੇ। ਕਹਿੰਦੀ ਮੈਨੂੰ ਭੁੱਲ ਨਾ ਜਾ। ਮੈਂ ਕਹਿੰਦੀ ਮੈਨੂੰ ਆਏ ਵੀ ਮੈਨੂੰ ਭੁੱਲ ਨਾ ਜਾਣ। ਮੈਂ ਕਿਹਾ ਨਹੀਂ ਭੁੱਲਦੇ, ਨਹੀਂ ਭੁੱਲ, ਤੈਨੂੰ ਨਹੀਂ ਭੁੱਲਦੇ ਹੈਗੇ। ਭੂਆ ਤਾਂ ਹਨਾ ਘਰ ਦੀ ਰੌਣਕ ਹੁੰਦੀ ਆ, ਭੂਆ ਨੂੰ ਨਹੀਂ ਭੁੱਲਿਆ ਜਾਂਦਾ ਹੁੰਦਾ। ਤੇ ਨਹੀਂ ਤੈਨੂੰ ਭੁੱਲ ਜਾਂਗੇ ਅਸੀਂ ਪਿੰਡ ਵਾਲੇ ਭੂਆ ਨੂੰ। ਬੀਬੀ ਉਹਨਾਂ ਨਾਲ ਉਧਰ ਨਵੀਂ ਕੇ ਬਾਗੀ, ਕਹਿੰਦੀ ਪੰਜ ਚਾਰ ਮਿੰਟ ਹੀ ਖੜਾਂਗੇ। ਤੁਹਾਨੂੰ ਪਤਾ ਹੀ ਹੈ ਜੀ ਕਬੀਲਦਾਰੀਆਂ 'ਚ ਕਿਹੜਾ ਖੜਿਆ ਜਾਂਦਾ ਹਨਾ, ਬਾਹਲਾ ਨਾ ਰਿਹਾ ਜਾਂਦਾ ਗਾ। ਕੱਢ ਲਈ ਫਿਰ ਡੈਡੀ ਨੇ ਗੱਡੀ, ਆ ਜਾਲੀ ਲਾ ਲੈਣਿਆ। ਫੋਨ ਕਰਦੇ ਨਵੀਂ ਨੂੰ ਕਿ ਬੀਬੀ ਨੂੰ ਭੇਜ ਦੇ। ਲੋ ਜੀ, ਹੁਣ ਸੀੜ ਹੋ ਜਾਂਦੀ ਹੈ ਇਹ ਵੇਲੇ, ਸਵੇਰੇ ਵੇਲੇ ਭੀੜ ਵੱਧ ਹੁੰਦੀ ਹੈ। ਬਹੁਤ ਖੁੱਲੀ ਇਮਾਰਤ ਹੈ, ਇੱਧਰ ਸਰੋਵਰ ਬਣਿਆ ਹੋਇਆ। ਲੋ ਜੀ, ਆਪਣੀ ਹਲਦੀ ਸਾਨਣ ਵਾਲੀ ਸੀਗੀ, ਆਹ ਇਕੱਠੀ ਪਿਹਾਈ ਕਰਕੇ ਢੋਰਾ ਜਿਹਾ ਪੈ ਗਿਆ ਸੀ ਵਿੱਚ। ਤੇ ਹੁਣ ਆਪਾਂ ਹਲਦੀ ਸਾਣੀਆਂ ਨੇ, ਮਿਰਚਾਂ ਸਾਣਾਂਗੇ।
ਵਾਹਿਗੁਰੂ।
ਤਾਂ ਚੜ ਗਈ ਬੱਚੇ,
ਆ ਵੇ ਇਹਦੀ ਇਹਦੀ ਸਮੈਲ ਜੀ ਆਈ ਜਾਂਦੀ।
ਤਾਂ ਚੜੀ ਆ, ਸਮੈਲ ਨਹੀਂ। ਤੇ ਭੈਣ ਗੁਰਮੀਤ ਮਿਲ ਗਈ, ਦਸ ਮਿੰਟ ਜਾਏ, ਦੁਸਹਿਰਾ ਚੰਗਾ ਹੀ ਚੜਿਆ ਸੀ, ਭੈਣਾਂ ਭੈਣਾਂ ਦਾ ਮੇਲ ਹੋ ਗਿਆ। ਤੇ ਜਦੋਂ ਭੈਣਾਂ ਭੈਣਾਂ ਮਿਲਦੀਆਂ ਨੇ ਹਨਾ, ਸਾਰੇ ਦਿਲ ਦੇ ਗਿੱਲੇ ਸਿਕਵੇ ਨਿਕਲ ਜਾਂਦੇ ਨੇਗੇ। ਤੇ ਖਾਸ ਕਰਕੇ ਮੇਰੀਆਂ ਭੈਣਾਂ ਤਾਂ ਮੇਰਾ ਬਹੁਤ ਦੁੱਖ ਸੁੱਖ ਵੰਡਾਉਂਦੀਆਂ ਨੇ ਹਨਾ, ਹਰ ਇੱਕ ਦਾ ਕਰਕੇ। ਤੇ ਭੈਣਾਂ ਦਾ ਹੁੰਦਾ ਹੀ ਆ ਹਨਾ। ਤੇ ਜੇ ਨਾ ਭਾਈ ਫੋਨ ਚੱਕਣ ਤਾਂ ਭੈਣਾਂ ਤਾਂ ਕਰੋ ਮਰਜ਼ੀ ਫੋਨ ਕਰ ਲੈ, ਭੈਣਾਂ ਤਾਂ ਚੱਕ ਹੀ ਲੈਂਦੀਆਂ ਨੇ ਹਨਾ। ਭੈਣਾਂ ਭੈਣਾਂ ਦਾ ਇੱਕ ਭੈਣ ਤਾਂ ਇੱਕ ਭੈਣ ਤਾਂ ਸਭ ਦੇ ਹੋਣੀ ਚਾਹੀਦੀ ਆ। ਤਾਂ ਚੜ ਗਈ ਸਾਨੂੰ। ਇੱਕ ਇੱਕ ਭੈਣ ਤਾਂ ਰੱਬ ਸਭ ਨੂੰ ਦੇਵੇ ਦੁੱਖ ਵੰਡਾਉਣ ਨੂੰ ਹਨਾ। ਅਸੀਂ ਤਾਂ ਫੇਰ ਵੀ ਤਿੰਨ ਆ। ਚੱਲ ਨਾ, ਮੈਂ ਅੱਜ ਇਹ ਡੱਬੇ ਧੋਤੀ, ਮੈਨੂੰ ਨਾ ਐ ਜੇ ਆਇਆ ਵੀ ਵਿੱਚ ਢੋਰਾ ਜਿਹਾ ਪਿਆ ਪਿਆ ਵੀ ਮੈਂ ਮਿਰਚਾਂ ਸਾਣਾ।
ਰਾਵਣ ਫੂਕਣ ਦੀਆਂ ਤਿਆਰੀਆਂ ਕਰਦੇ ਨੇ।
ਸਿੱਕਾ ਮੈਂ ਗਲਤੀ ਕੀਤੀ, ਮੇਰਾ ਜੀਜਾ ਆਇਆ ਸੀ, ਮੈਂ ਉਹਦੇ ਹੁੰਦੇ ਸਾਨਣੀਆਂ ਤੇ ਮਿਰਚਾਂ ਨੇ ਚਿਹੜ ਦੀ ਚਿਹੜ ਹੋ ਜਾਂਦੀ।
ਸੇਬ ਕਿੱਥੇ ਨੇ? ਕੇਲੇ।
ਪਹਿਲਾਂ ਕੇਲੇ ਖਾ ਲਓ, ਖਰਾਬ ਹੋ ਜਾਣਗੇ ਕੱਲ ਵਾਲੇ।
ਕਿਵੇਂ?
ਲੈ ਮੈਂ ਖਾ ਲਾਂ। ਸਾਣ ਹੈਗਾ। ਹੁਣ ਮੈਂ ਨਾ ਸਾਬਣ ਨਾਲ ਧੋ ਕੇ, ਨਹੀਂ ਤੇ ਮੈਂ ਕੈਂਪਰ ਕੁੰਪਰ ਭਰ ਲੂੰ, ਨੇ ਮਲਿਆਈ ਲਾ ਕੇ ਭਾਂਡੇ ਭੂੰਡੇ ਮਾਂਜ ਲੂੰਗੀ ਤੇ ਕੰਮ ਕਰਨ ਵਾਲੇ ਜਿਹੜੇ ਆਪਾਂ ਕਰ ਲਾਂਗੇ ਹੁਣ। ਫਿਰ ਰਾਵਣ ਵਾਲੇ ਕਹਿ ਕੇ ਗਏ ਸੀ ਜਵਾਕ ਜਮਾਨ ਨਾਲ, ਨਿੱਕੇ ਨਿੱਕੇ ਜਵਾਕ ਨੇ ਬਾਰਾਂ ਤੇਰਾਂ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੇ, ਉਹਨਾਂ ਨੇ ਰਾਵਣ ਬਣਾਇਆ ਗਾ ਗੱਤੇ ਦਾ। ਕਹਿੰਦਾ ਆਂਟੀ ਛੇ ਫੁੱਟ ਦਾ, ਸੱਤ ਫੁੱਟ ਦਾ, ਦੱਸ ਕੇ ਵੀ ਗਏ ਨੇ। ਜ਼ਰੂਰ ਆਇਓ ਜੇ ਟਾਈਮ ਲੱਗਿਆ ਹਨਾ, ਜ਼ਰੂਰ ਮਿਲ ਕੇ ਦੇਖ ਕੇ ਆਵਾਂਗੇ। ਹਲਦੀ ਤਾਂ ਸੌਖੀ ਪਈ, ਮਿਰਚਾਂ ਬਹੁਤ ਔਖੀਆਂ ਪਈਆਂ। ਚਲ ਹੁਣ ਆਪਾਂ ਸਬਜ਼ੀ ਦੁਪਹਿਰੇ ਬਣਾ ਲਈ ਸੀ ਆਪਾਂ ਨੇ, ਤੇ ਇੱਥੇ ਆਪਾਂ ਲਾ ਦਾਂਗੇ ਪੋਚਾ। ਆਹ ਪੌਦੇ ਡੋਲ ਦਾਂਗੇ ਜਿਹੜਾ ਧੂੜੀ ਘਰ ਦੇ ਵਿੱਚੋਂ ਨਿਕਲਿਆ ਗਾ। ਭਾਂਡੇ ਆਪਾਂ ਮਾਂਜ ਦਾਂਗੇ, ਇੱਥੇ ਆਪਾਂ ਪੋਚਾ ਲਾ ਦਾਂਗੇ। ਆਪਾਂ ਫੇਰ ਮਿਲਦੇ ਹਾਂ, ਸਫਾਈ ਕਰ ਦਈਏ ਤਾਂ। ਲੋ ਜੀ, ਆਪਾਂ ਚੋਣਿਆਂ ਦੀ ਧਾਰਾਂ। ਨੰਨੇ ਮੁੰਨੇ ਰੀਝੀ ਜਾਂਦੇ ਨੇ, ਲੇਟ ਹੋ ਗਏ। ਅੱਗੇ ਤਾਂ ਮੈਂ ਇਹ ਜਿਹੇ ਵੇਲੇ ਚੋਲਾਂ ਦੀ ਸੀਗੀ, ਅੱਜ ਕਿਉਂਕਿ ਲੇਟ ਹੋ ਗਏ। ਪਹਿਲਾਂ ਸਿੱਧਾ ਚ ਵਗ ਗਏ, ਸਿੱਧਾ ਚੋਂ ਆ ਕੇ ਮੱਝਾਂ ਮੁੱਝਾਂ ਬੰਨ ਕੇ ਹੈ।
ਹੁਣ ਨੀ ਹੈਗਾ ਕੇਲਾ। ਹੁਣ ਕੇਲਾ ਭਾਲਦੀ ਆ।
ਹਾਂ, ਕੇਲਾ ਨਹੀਂ, ਹੁਣ ਦੁੱਧ ਪੀਣ ਦੀ ਕਾਹਲੀ ਆ। ਪਹਿਲਾਂ ਗੁਰਮਨ ਕੱਟੀਆਂ ਨੂੰ ਕੇਲਾ ਖਵਾ ਕੇ ਹਟੀ ਆ। ਹਟ ਜਾ, ਐਨੀ ਕਾਹਲੀ ਨਹੀਂ ਫਿਰ, ਐਨੀ ਤੇਰੀ ਕਾਹਲੀ ਨਾਲ ਨਹੀਂ ਪੋਲੀ ਆਂਦੀ। ਚਲੋ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਬੱਲ ਹਾਈ ਅਬਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਐਨੇ ਆਪਣੀ ਕੱਟੀ ਚੁੰਗਦੀ ਆ। ਆਪਾਂ ਸੂਣ ਵਾਲੀ ਝੋਟੀ ਨੂੰ ਦਿੰਦੇ ਆਂਗੇ ਦਵਾਈ। ਆਪਾਂ ਕਰ ਦਿਆਂਗੇ ਵੀਡੀਓ the and.
ਆ ਕੰਨੇ ਨੂੰ ਤੇ ਚੁੰਗਣ ਆ ਜਾ ਕੱਲ ਨੂੰ ਤਾਂ ਹੋਰ ਹੋ ਜਾਣਗੀਆਂ। ਪਾ ਦੋ ਮੈਂ।
ਇਹ ਮੈਂ ਉਹ ਕਰਦੀ ਆ, ਦਵਾਈ ਦੀ ਚਾਰੂੰਗੀ। ਇਹ ਨਾ ਸੂਣ ਵਾਲੀ ਝੋਟੀ ਨੂੰ ਦਵਾਈ ਚਾਰ ਦਿਆਂਗੇ, ਚਾਰ ਕੁ ਦਿਨ ਰਹਿ ਗਏ। ਇਹ ਤਾਂ ਚੋ ਕੇ ਪਾਵਾਂਗੇ। ਹੁਣ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।